ਮੈਂ ਅੱਜ ਸਹੀ ਕਹਿਣਾ ਚਾਹਣਾ ਤੁਸੀਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਪਿਛਲੇ 5-10 ਸਾਲ ਤੋਂ ਦੇਖੋਗੇ ਆ ਜਿਹੜੀ ਸ਼ੁਰੂਆਤ ਹੋਈ ਹੈ ਆ ਆਮ ਆਦਮੀ ਪਾਰਟੀ ਦੇ ਲੀਡਰ ਨਿਕਲ ਗਏ ਜੇ ਤੁਸੀਂ ਸੱਚੀ ਜਾਂਚ ਕਰਾਈ ਜਾਓ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨ ਦੀ بجائے ਸਿਆਸਤ ਕੀਤੀ ਦੇਖੋ ਉਹਨਾਂ ਦੇ ਸਿਟਿੰਗ ਐਮਐਲਏ ਨੇ ਕੀਆ ਉਹਦੇ ਬਾਅਦ ਸੁਖੀ ਰੰਧਾਵੇ ਜੀ ਦਾ ਤੁਸੀਂ ਇੰਟਰਵਿਊ ਦੇਖੋ ਜੋ ਇਹਦੇ ਬਹੁਤ ਯਾ ਕੰਮ ਕੀਤੇ ਇੰਨਾ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ ਨਾ ਬਦਨਾਮ ਕੀਤਾ ਨਾ ਕੋਈ ਇਸ਼ੂ ਲੱਭਿਆ ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜਾਊਗੀ ਕਿਉਂਕਿ ਕੰਮ ਹੀ ਇਹਨੇ ਕੀਤੇ ਸੀ ਮੇਰੇ ਮਨ ਚ ਦੋ ਤਿੰਨ ਸਵਾਲ ਹੈ ਕੀ ਆਪ ਸਭ ਤੋਂ ਵੱਡੇ ਹੁਣ ਕਾਂਗਰਸ ਦੋਸ਼ੀ ਨਹੀਂ ਹੈ ਜਿਹੜੀ ਕਾਂਗਰਸ ਪਾਰਟੀ ਨੇ ਤੈਂਕਾਂ ਟੋਪਨ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਬਾਰ ਬਾਰ ਉਹਨੂੰ ਮਾਫ ਕਰਦੇ ਰਹਿੰਨੇ ਆ ਅੱਜ ਜਦੋਂ ਸਭ ਤੋਂ ਪਹਿਲੇ ਮੈਂ ਸਾਰੇ ਪੰਜਾਬੀਆਂ ਨੂੰ ਫਤਿਹ ਹਸ ਕਰਨਾ ਚਾਹਣਾ ਵਾਈਡੂ ਜੀ ਦਾ ਖਾਲਸਾ ਵਾਈਡੂ ਜੀ ਕੀ ਫਤਿਹ ਅੱਜ ਮੈਂ بڑے ਐ ਮੁੱਦੇ ਤੇ ਮੈਂ ਆਪਣੇ ਵਿਚਾਰ ਰੱਖਣਾ ਚਾਹਣਾ ਸਾਰੇ ਧਰਮ ਸਾਰਿਆਂ ਵਾਸਤੇ ਉਹਨਾਂ ਧਰਮਾਂ ਨੂੰ ਰੱਖਿਆ ਕਰਨ ਵਾਸਤੇ ਆ ਸਾਡੀ ਸਾਰਿਆਂ ਦੀ ਜੰਗਵਾਰੀ ਹੈ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਹੈ ਕਿ ਪਿਛਲੇ 10 ਸਾਲਾਂ ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀਆਂ ਬੇਦਬੀਆਂ ਹੋਈਆਂ ਉਹਦੇ ਤੇ ਲਗਾਤਾਰ ਸਿਆਸਤ ਕੀਤੀ ਗਈ ਸਾਡੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ ਅਸੀਂ ਚਾਹੁੰਦੇ ਸੀ ਕਿ ਇਮੀਡੀਏਟਲੀ ਦੋਸ਼ੀ ਫੜੇ ਜਾਣ ਪਰ ਉਸੇ ਟਾਈਮ ਤੋਂ ਸਿਆਸਤ ਸ਼ੁਰੂ ਹੋ ਗਈ ਜਿੰਨੀਆਂ ਪਾਰਟੀਆਂ ਸੀ ਉਹਨਾਂ ਦਾ ਨਿਸ਼ਾਨਾ ਦੁਸ਼ਮਣਾਂ ਨੂੰ ਫੜਨਾ ਨਹੀਂ ਦੋਸ਼ੀਆਂ ਨੂੰ ਫੜਨਾ ਨਹੀਂ ਉਹਨਾਂ ਨੂੰ ਸੀ ਕਿ ਹੁਣ ਇਹਦੇ ਤੇ ਸਿਆਸਤ ਖੇਡ ਕੇ ਆਪ ਆਪ ਇੱਕ ਪਾਰਟੀ ਦੀ ਜਾਂ ਜਲਦੀ ਸਰਕਾਰ ਨੂੰ ਬਦਨਾਮ ਕਰਨਾ ਅਸੀਂ ਜਾਂਚ ਸ਼ੁਰੂ ਕੀਤੀ ਨਾਲ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਜੁਝੀਆਂ ਪਾਰਟੀਆਂ ਦੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਾਂਚ ਇੱਥੋਂ ਨਹੀਂ ਕਰਾਉਣੀ ਅਸੀਂ ਸੀਬੀਆ ਤੋਂ ਕਰਾਉਣੀ ਹੈ ਤੇ ਸਾਡੇ ਹੱਥੋਂ ਜਾਂਚ ਬਾਹਰ ਭੇਜ ਦਿੱਤੀ। ਮਤਲਬ ਉਹਨਾਂ ਦਾ ਸੀ ਕਿ ਦੋਸ਼ੀ ਨਾ ਫੜੇ ਜਾਣ ਕਿ ਇਹ ਡਿਲੇ ਹੋ ਜੇ ਤੇ ਇਹਦੇ ਨਾਲ ਸਿਆਸਤ ਕੀਤੀ ਜਾਏ। ਅਸੀਂ ਉਦੋਂ ਵੀ ਕਿਹਾ ਸੀ ਕਿ ਬੇਅਦਬੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਪਰ ਲੋਕ ਲੋਕੀ ਸੋਚਦੇ ਸੀ ਕਿ ਆ ਜਿਹੜੀਆਂ ਪਾਰਟੀਆਂ ਸਿਆਸਤ ਨਹੀਂ ਕਰ ਰਹੀਆਂ ਪਰ ਆ ਪਾਰਟੀਆਂ ਕੋਈ ਸੱਚਾਈ ਦੀ ਗੱਲ ਕਰ ਰਹੀਆਂ ਪਰ ਹੋਇਆ ਕੀ ਲਗਾਤਾਰ ਪਿਛਲੇ 10 ਸਾਲ ਸਿਆਸਤ ਕੀਤੀ ਗਈ ਵੋਟਾਂ ਲੈਣ ਵਾਸਤੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਸ ਪਾਰਟੀ ਨੇ 10 ਸਾਲ ਆਪਣੀ ਸਰਕਾਰ ਦੇ ਦੌਰਾਨ ਐਨੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਈ ਐਡੇ ਵਧੀਆ ਕੰਮ ਕੀਤੇ ਇੰਨਾ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ ਨਾ ਬਦਨਾਮ ਕੀਤਾ ਨਾ ਕੋਈ ਇਸ਼ੂ ਲੱਭਿਆ ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜਾਊਗੀ ਕਿਉਂਕਿ ਕੰਮ ਹੀ ਇਹਨੇ ਕੀਤੇ ਸੀ ਮੇਰੇ ਮਨ ਚ ਦੋ ਤਿੰਨ ਸਵਾਲ ਹੈ ਕਿ ਸਰਕਾਰ ਸਾਡੀ ਹੋਏ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੇਅਦਮੀਆਂ ਕੀਤੀਆਂ ਜਾਂ ਮਤਲਬ ਕੀ ਹੈ ਇੱਕ ਸਰਕਾਰ ਬਦnaam ਕੀਤੀ ਹੈ ਮਤਲਬ ਤਾਕਤਾਂ ਲੱਗੀਆਂ ਆ ਉਹਦੇ ਮਗਰ ਆ ਕਰਨ ਵਾਸਤੇ ਤੇ ਹੁਣ ਤੁਸੀਂ 10 ਸਾਲਾਂ ਚ ਦੇਖ ਲਓ ਹੁਣ ਜਿਹੜੀਆਂ ਪਿਛਲੇ ਦਿਨਾ ਚ ਗੱਲਾਂ ਹੋਈਆਂ ਮੈਂ ਆ ਇਸ਼ੂ ਵਾਪਸ ਕਿਉਂ ਲੈ ਕੇ ਆਇਆ ਇਸ ਲਈ ਲੈ ਕੇ ਆਇਆ ਕਿ ਇਹ ਸਿਆਸਤ ਹਲੇ ਤੱਕ ਵੀ ਬੰਦ ਨਹੀਂ ਹੋਈ ਥੋੜੇ ਦਿਨ ਪਹਿਲੇ ਆਮ ਆਦਮੀ ਪਾਰਟੀ ਨੇ ਸਾਢੇ 3 ਸਾਲ ਕੁਝ ਨਹੀਂ ਕੀਤਾ ਹੁਣ ਕਹਿੰਦੇ ਜੀ ਇਲੈਕਸ਼ਨ ਆ ਗਿਆ ਅਸੀਂ ਇੱਕ ਬੇਅਦਬੀਆਂ ਰੋਕਣ ਵਾਸਤੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ ਇੱਕ ਡਰਾਮਾ ਸ਼ੁਰੂ ਕਰ ਦਿੱਤਾ ਤੇ ਇਸ ਡਰਾਮੇ ਦੇ ਵਿੱਚ ਕਈ ਐਗੀਆਂ ਚੀਜ਼ਾਂ ਖੁਲਾਸੇ ਨਿਕਲ ਗਏ ਜਿਹੜੀ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਪਹਿਲੀ ਗੱਲ ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮਐਲਏ ਪ੍ਰਗਤ ਸਿੰਘ ਨੇ ਕੀ ਕੀਤਾ ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ ਐਸੇ ਦੋਸ਼ੀਆਂ ਨੂੰ ਫੜਨ ਦਾ ਨਾਮੋ ਨਿਸ਼ਾਨੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ ਉਹਨੂੰ ਪਤਾ ਐ ਕਾਲੀ ਦਲ ਤੋਂ ਡਰ ਸੀ ਕਿ ਕਾਲੀ ਦਲ ਦੇ ਉੱਤੇ ਆ ਫਿਰ ਤੋਂ ਦੱਪਾ ਪਾ ਦਈਏ ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਰ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆ ਤੇ ਮੈਂ ਸੱਚੀ ਦੱਸਣਾ ਚਾਹਣਾ ਕੀ ਸਾਡੀ ਪਾਰਟੀ ਨੇ ਬੇਅਦਬੀਅਤੇ ਦੋਸ਼ੀਆਂ ਨੂੰ ਫੜਨਾਂ ਦੀ بجائے ਸਿਆਸਤ ਕੀਤੀ ਦੇਖੋ ਉਹਨਾਂ ਦੇ ਸਿਟਿੰਗ ਐਮਐਲਏ ਨੇ ਕੀਆ ਉਹਦੇ ਬਾਅਦ ਸੁਖੀ ਰੰਧਾਵੇ ਜੀ ਦਾ ਤੁਸੀਂ ਇੰਟਰਵਿਊ ਦੇਖੋ ਜੋ ਹੋਮ ਮਿਨਿਸਟਰ ਸੀ ਸੁਖੀ ਰੰਧਾਵਾ ਆਪ ਕੀ ਕਹਿ ਰਿਹਾ ਹੈ ਕਿ ਸਾਡੀ ਮੈਂ ਉਹਨਾਂ ਐਸਆਈਟੀ ਦੀ ਮੀਟਿੰਗਾਂ 'ਚ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ੀਆਂ ਫੜਨਾ ਨਹੀਂ ਸੀ ਲੰਬਾ ਪਾਉਣਾ ਸੀ ਸਿਆਸਤ ਕਰਨੀ ਸੀ ਕੀ ਆਪ ਸਭ ਤੋਂ ਵੱਡੇ ਹੁਣ ਕਾਂਗਰਸ ਦੋਸ਼ੀ ਨਹੀਂ ਹੈ ਜਿਹੜੀ ਕਾਂਗਰਸ ਪਾਰਟੀ ਨੇ ਟੈਂਕਾਂ ਟੋਪਨ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਬਾਰ-ਬਾਰ ਉਹਨੂੰ ਮਾਫ ਕਰਦੇ ਰਹਿੰਨੇ ਆ ਅੱਜ ਜਦੋਂ ਐਡੀ ਵੱਡੀ ਗੱਲ ਹੋਈ ਬੇਅਦਬੀ ਤੇ ਉਹ ਸਿਆਸਤ ਕਰਦੇ ਹਲੇ ਵੀ ਹਟਦੇ ਨਹੀਂ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਆ ਦੇਖ ਲਓ ਆਮ ਆਦਮੀ ਪਾਰਟੀ ਤੇ ਮੈਂ ਅੱਜ ਸਹੀ ਕਹਿਣਾ ਚਾਹਣਾ ਤੁਸੀਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਪਿਛਲੇ 5-10 ਸਾਲ ਤੋਂ ਦੇਖੋਗੇ ਆ ਜਿਹੜੀ ਸ਼ੁਰੂਆਤ ਹੋਈ ਹੈ ਆ ਆਮ ਆਦਮੀ ਪਾਰਟੀ ਦੇ ਲੀਡਰ ਨਿਕਲਗੇ ਜੇ ਤੁਸੀਂ ਸੱਚੀ ਜਾਂਚ ਕਰਾਈ ਜਾਓ ਹੁਣ ਆਮ ਆਦਮੀ ਪਾਰਟੀ ਨੇ ਹੁਣੀ ਸੈਸ਼ਨ ਜਿਹੜਾ ਹੁਣ ਖਤਮ ਹੈ ਕੀ ਡਰਾਮਾ ਕੀਤਾ ਕਿ ਅਸੀਂ ਬੇਅਦਬੀਆਂ ਤੇ ਬਿੱਲ ਲੈ ਕੇ ਆਏ ਆ ਤੇ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਕੀ ਹੈ ਜਦੋਂ ਮਲੇਰ ਕੋਟਲਾ ਨਰੇਸ਼ ਯਾਦਵ ਉਹਨਾਂ ਦਾ ਲੀਡਰ ਆਮ ਆਦਮੀ ਪਾਰਟੀ ਨੇ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਉਹਨਾਂ ਦਾ ਐਮ.ਐਲ.ਏ ਫੜਿਆ ਗਿਆ ਕਰਦੇ ਬੇਅਦਬੀ ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ ਮਲੇਰ ਕੋਰਲੇ ਫੜਿਆ ਗਿਆ ਆ ਉਹਦੀ ਫੋਟੋ ਹੈ ਤੇ ਹੁਣ ਉਹਨੂੰ ਬਚਾਉਣ ਤੇ ਲੱਗ ਗਏ ਜੇ ਉਹਨੇ ਬੇਅਦਬੀ ਕੀਤੀ ਹੈ ਉਹਦੇ ਵਕੀਲ ਕੌਣ ਸੀ ਹਰਜੋਤ ਬੈਂਸ ਜੋ ਮਨਿਸਟਰ ਹੈ ਦੇਖੋ ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਆਦਮ ਐਮ ਐਲ اے ਕਰ ਉਹਨੇ ਕੀਤੀ ਹੈ ਤੇ ਉਹਦੀ وکਾਲਤ ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਆ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ ਉਹਨੂੰ ოਫੀਸ਼ੀਅਲੀ ਵਕੀਲ ਉਹਨਾਂ ਦੇ ਤੇ ਉਹਨਾਂ ਨੂੰ ਬਚਾਉਣ ਵਾਸਤੇ ਲੱਗੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਤੁਸੀਂ ਦੇਖੋ ਕਿੰਡੀ ਵੱਡੀ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੰਨੀ ਵੱਡੀ ਕਾਂਸਪਰੇਸੀ ਹੈ ਝਾੜੂ ਵਾਲਿਆਂ ਦੀ ਕਿਉਂਕਿ ਇਹਨਾਂ ਨੂੰ ਪਤਾ ਹੈ ਯਾਦਵ ਨੇ ਇਹਨੂੰ ਡਰਾਤਾ ਹੋਣਾ ਹੈ ਕਿ ਮੈਂ ਤਾਂ ਫਿਰ ਦੱਸੂਗਾ ਸਾਰੀਆਂ ਜਿੰਨੀਆਂ ਬੇਅਦਬੀ ਹੋਈਆਂ ਝਾੜੂ ਵਾਲਿਆਂ ਨੇ ਕਰਾਈਆਂ ਕੇਜਰੀਵਾਲ ਤੇ ਕਹਿੰਦੇ ਹੋਈਆਂ ਤੁਸੀਂ ਦੇਖ ਲਓ 30 ਨਵੰਬਰ 2024 ਸਮਝ ਲਓ 7 ਮਹੀਨੇ ਪਹਿਲੇ ਵਰਡੈਕਟ ਆਉਂਦਾ ਜਿੱਥੇ ਆ ਨਰੇਸ਼ ਯਾਦਵ ਨੂੰ ਸੈਸ਼ਨ ਕੋਰਟ ਕਨਵਿਕਟ ਕਰਦਾ ਕਿ ਬੇਅਦਬੀ ਇਹਨੇ ਕਰਾਈ ਹੈ ਪਰ ਉਹਦੇ ਤੁਸੀਂ ਜੋ ਇਹਨਾਂ ਨੂੰ ਪਤਾ ਲੱਗ ਗਿਆ ਸੀ ਹਰਪਾਲ ਚੀਮੇ ਨੂੰ ਤੇ ਹਰਜੋਤ ਬੈਂਸ ਨੂੰ ਕਿ ਇਹ ਕਨਵੈਕਸ਼ਨ ਹੋਊਗੀ ਇਹਨਾਂ ਨੇ ਕੀ ਕੀਤਾ 2 ਮਹੀਨੇ ਪਹਿਲੇ ਤਕਰੀਬਨ 18 ਨਵੰਬਰ ਨੂੰ ਜਾਂ 1 ਮਹੀਨਾ ਪਹਿਲੇ ਹੀ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਕਿ ਜਿਹੜੇ ਕੰਪਲੇਨੈਂਟ ਨੇ ਆ ਕੰਪਲੇਂਟ ਕੀਤੀ ਹੈ ਕਿ ਨਰੇਸ਼ ਯਾਦਵ ਨੇ ਬੇਅਦਬੀ ਕਰਾਈ ਹੈ ਉਹਨੂੰ ਪ੍ਰੈਸ਼ਰ ਪਾਇਆ ਵਾ ਕਿ ਵਾਪਸ ਲੈ ਲੈ ਕੰਪਲੇਟ ਦੇਖੋ ਕਿੱਡੀ ਮਾੜੀ ਗੱਲ ਕੀਤੀ ਹੈ ਸਰਕਾਰ ਨੇ ਉਦੇ ਬਾਅਦ ਡੀਸੀ ਨੂੰ ਕਿਹਾ ચીਫ ਮਿਨਿਸਟਰ ਨੇ ਕੇਜਰੀਵਾਲ ਨੇ ਕਿ ਤੂੰ ਸੈਸ਼ਨ ਕੋਰਟ ਚ ਅਰ ਦਰਖਾਸਤ ਦਿਓ ਕਿ ਆ ਕੇਸ ਹੀ ਵਿਡਰੋ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਵਿਡਰੋ ਕਰਤਾ ਡੀਸੀ ਆਫੀਸ਼ਲੀ ਡੀਏ ਨੂੰ ਕਹਿ ਕੇ ਤੁਸੀਂ ਦੇਖ ਲਓ 18 ਨਵੰਬਰ ਨੂੰ ਡੀਸੀ ਮਲੇਰਕੋਟਲਾ ਲਿਖਦਾ 18 ਨਵੰਬਰ ਨੂੰ ਤੇ 30 ਨੂੰ ਕਨਵਿਕਸ਼ਨ ਹੈ 30 ਨੂੰ ਕਨਵਿਕਸ਼ਨ ਹੈ ਤੇ 18 ਨੂੰ 12 ਦਿਨ ਪਹਿਲੇ ਇੰਨਾ ਪੈਨਿਕ ਹੋ ਗਿਆ ਕਿ ਹੁਣ ਤਾਂ ਅੰਦਰ ਜਾਊਗਾ ਕਨਵੈਕਸ਼ਨ ਹੋ ਗਈ ਸਾਡੀ ਬੰਦਮੀ ਹੋ ਗਈ ਤੇ ਡੀਸੀ ਲਿਖਦਾ ਔਟੋਨੀ ਜਨ ਆਪਣੇ ਜਿਹੜਾ ਡੀਐਨਯੂ ਤੇ ਡੀਏ ਸੈਸ਼ਨ ਕੋਰਟ ਕੋਲ ਜਾਂਦਾ ਸੈਸ਼ਨ ਕੋਰਟ ਜੱਜ ਨੇ ਸਾਹਿਬ ਨੇ ਆਪਣੇ ਵਰਡਿਟਸ ਲਿਖਿਆ ਕਿ ਮੈਨੂੰ ਬੀਸੀ ਦੇ ਸਾਨੂੰ ਲਿਖ ਕੇ ਦਿੱਤਾ ਕਿ ਇਹ ਕੇਸ ਨੂੰ ਡਰਾ ਕੀਤਾ ਜਾਵੇ ਤੇ ਇਹਦੇ ਤੇ ਕੋਈ ਇਹਦੇ ਤੇ ਕੋਈ ਫੈਸਲਾ ਨਾ ਕੀਤਾ ਜਾਏ ਕਿਉਂਕਿ ਕੰਪਲੇਂਟੈਂਟ ਨੇ ਕੰਪਲੇਂਟ ਵਿਡਰੋ ਕਰ ਲਈ ਪਰ ਮੈਂ ਸਿਰ ਝੁਕਦਾ ਉਹ ਜੱਜ ਸਾਹਿਬ ਤੇ ਜਿਨ੍ਹਾਂ ਨੇ ਫਿਰ ਵੀ ਕਿਉਂਕਿ ਮੈਰਿਟ ਸਾਹਮਣੇ ਸੀ ਉਹਨਾਂ ਦੇ ਉਹਨਾਂ ਪ੍ਰੂਫ ਇੰਨੇ ਸੀ ਕਿ ਆ ਆਮ ਆਦਮੀ ਪਾਰਟੀ ਨੇ ਕਰਾਇਆ ਤੇ ਉਹਨੂੰ ਕਨਵਰਟ ਕੀਤਾ ਨਰੇਸ਼ ਆਦਮ ਬੇਸ਼ਰਮੀ ਦੀ ਹੱਦ ਇਹ ਤੋਂ ਵੀ ਟੱਪ ਜਾਂਦੀ ਹੈ ਜਦੋਂ 15 ਦਿਨ ਬਾਅਦ ਜਿਨੇ ਬੇਅਦਬੀ ਕਰਾਈ ਕੁਰਾਨ ਸ਼ਰੀਫ ਦੀ 15 ਦਿਨ ਬਾਅਦ ਆਮ ਆਦਮੀ ਪਾਰਟੀ ਉਹਨੂੰ ਦਿੱਲੀ ਸਿੱਟ ਦੇ ਦਿੰਦੀ ਹੈ ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹਣਾ ਹੈ ਕੀ ਤੁਸੀਂ ਇਹਨਾਂ ਲੁੱਕ ਇਸ ਪਾਰਟੀ ਤੇ ਇਤਬਾਰ ਕਰ ਸਕਦੇ ਪਿਛਲੇ 10 ਸਾਲ ਪੰਜਾਬ ਦੀ ਸਿਆਸਤ ਕੱਲੀ ਬੇਅਦਬੀ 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 ਤੇ ਰਹੀ ਹੈ ਆਪਾਂ ਕਿਤੇ ਸੋਚਿਆ ਨਹੀਂ ਕਿ ਕਿਸ ਪਾਰਟੀ ਨੂੰ ਬਦਨਾਮ ਕਰਨ ਤੇ ਲੱਗੇ ਆ ਜਿਹੜੀ ਪਾਰਟੀ ਪੈਦਾ ਗੁਰੂ ਘਰਾਂ ਚੋਂ ਹੋਈ ਹੈ ਜਿਹੜੀ 105 ਸਾਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਕਹੀ ਆ ਉਸ ਪਾਰਟੀ ਨੂੰ ਕਿਹੜੇ ਲੋਕ ਉਹ ਪਾਰਟੀਆਂ ਕਾਂਗਰਸ ਦੇ ਆ ਝਾੜੂ ਵਾਲੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਆਪ ਹਮਲਾ ਕੀਤਾ ਜਿਨ੍ਹਾਂ ਨੇ ਹਜ਼ਾਰਾਂ ਬੇਅਦਬੀ ਕੀਤੀਆਂ ਉਹਨਾਂ ਦੀ ਆਪਾਂ ਗੱਲਾਂ 'ਚ ਆ ਗਏ ਤੇ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਹਟਾਉਣ ਵਾਸਤੇ ਇਹਨਾਂ ਨੇ ਪ੍ਰਚਾਰ ਕੀਤਾ ਤੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਮੈਂ ਪੰਜਾਬ ਦੀ ਜਨਤਾ ਨੂੰ ਖਾਸ ਕਰਕੇ ਆਪਣੇ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹਣਾ ਹਲੇ ਵੀ ਨਹੀਂ ਆਪਾਂ ਜਾਗਾਂਗੇ ਇਹ ਅਸਲੀਅਤ ਕੀ ਹੈ ਤੇ ਐਡੇ ਬੇਸ਼ਰਮ ਐ ਕਿ ਐਕਟ ਲੈ ਕੇ ਆ ਰਿਹਾ ਤੇ ਐਕਟ ਕੀ ਲਿਖਿਆ ਜਿਹੜਾ ਜਾਣ ਕੇ ਐਕਟ ਲਿਆਂਦਾ ਹੈ ਉਹਦਾ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ ਚ ਕਿਉਂ ਭੇਜਿਆ ਕਿ 6 ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ ਸਾਢੇ 3 ਸਾਲ ਪਹਿਲੇ ਕਿਉਂ ਨਹੀਂ ਲੈ ਕੇ ਆਏ ਐਕਟ ਤੁਹਾਡੇ ਕੋਲੇ ਸਾਢੇ 3 ਸਾਲ ਚ ਡਿਸਕਸ਼ਨ ਕਰਨ ਦੇ ਆ ਇੱਕ ਡਰਾਮਾ ਸੀ ਕਿਉਂਕਿ ਇੰਨਾ ਉੱਤੇ ਇੰਨੇ ਇਲਜ਼ਾਮ ਲੱਗੇ ਜਾਂਦੇ ਆ ਕ੍ਰਪਸ਼ਨ ਤੇ ਜ਼ਮੀਨਾਂ ਕਬਜ਼ਾ ਕਰਨ ਤੇ ਗੈਂਗਸਟਰ ਤੇ ਪੈਸੇ ਲੈਂਦੇ ਲੋਕਾਂ ਨੂੰ ਲੁੱਟਦੇ ਆਪਣੀ ਲੋਕਾਂ ਦਾ ਮਨ ਡਾਇਰੈਕਸ਼ਨ ਚੇਂਜ ਕਰਨਾ ਚਾਹੁੰਦੇ ਸੀ ਉਹ ਸੋਚਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ ਡਰਾਮਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਆ ਲਿਆਂਦੀ ਤੇ ਹੁਣ ਅਸੀਂ ਉਹ ਕੰਮ ਕਰਨਾ ਪਰ ਇਹਦੇ ਐਕਟ ਇਹਨਾਂ ਨੇ ਕੀ ਲਿਖਿਆ ਕਿ ਜਿਹੜਾ ਬੇਅਦਬੀ ਕਰਾਉਣ ਦੇ ਜਿਹੜਾ ਬੇਅਦਬੀ ਕਰੂਗਾ ਜੇ ਉਹਦੀ ਕੋਈ ਵੀ ਮਦਦ ਕਰਦਾ ਹੈ ਉਹਨੂੰ ਵੀ ਉਸ ਕੇਸ ਅੰਦਰ ਕੀਤਾ ਜਾਊਗਾ ਫਿਰ ਮੁੱਖ ਮੰਤਰੀ ਜੀ ਕੇਜਰੀਵਾਲ ਸਾਹਿਬ ਸਭ ਤੋਂ ਪਹਿਲੇ ਥੋਡੇ ਦੇ ਪਰਚਾ ਹੋਣਾ ਚਾਹੀਦਾ ਤੁਸੀਂ ਬੇਅਦਬੀ ਕਰਨ ਵਾਲੇ ਜਿਹੜਾ ਕਨਵਿਕਟਡ ਹੈ ਜਿਹਨੂੰ ਤੁਸੀਂ ਆਹ ਦੇਖੋ ਚਾਕਲੇਟ ਖਵਾ ਰਹਿਓ ਆ ਮਠਾਈਆਂ ਖਵਾ ਰਹਿਓ ਐਸ ਤੁਸੀਂ ਖਵਾ ਰਹਿਓ ਐਸ ਬੰਦੇ ਨੂੰ ਜਿਹਨੇ ਥੋਡੇ ਕਹਿਨ ਤੇ ਬੇਅਦਬੀ ਕੀਤੀ ਗ੍ਰਾਹਨ ਸ਼ੀਲ ਦੀ ਉਹ ਕਨਵੈਕਟ ਵੀ ਹੋ ਗਿਆ ਹੈ ਤੁਹਾਨੂੰ ਅੰਦਰ ਹੋਣਾ ਦੇਣਾ ਚਾਹੀਦਾ ਤੁਹਾਡੇ ਪਰਚਾ ਕਿਉਂਕਿ ਤੁਸੀਂ ਐਸੇ ਹੀ ਬੰਦੇ ਨੂੰ ਵਾਪਸ ਟਿਕਟ ਦਿੱਤੀ ਐਸੇ ਹੀ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਪੰਜਾਬ ਦੇ ਅਫਸਰਾਂ ਨੂੰ ਡੀਸੀ ਨੂੰ ਵਰਤ ਕੇ ਪਟੀਸ਼ਨ ਕਰਾਈ ਤੇ ਵੱਡੀ ਗੱਲ ਹੈ ਇਹਨੂੰ ਬਚਾਉਣ ਵਾਸਤੇ ਕੌਣ ਦੋ ਵਕੀਲ ਖੜੇ ਹੋਏ ਹਰਜੋਤ ਬੈਂਸ ਤੇ ਆ ਜਿਹੜਾ ਆਪਣਾ ਫਾਈਨੈਂਸ ਮਿਨਿਸਟਰ ਹੈ ਹਰਪਾਲ ਠੀਮਾ ਆ ਕੋਰ ਦਾ ਕੋਰ ਦਾ ਆਫੀਸ਼ਲ ਰਿਕਾਰਡ ਹੈ ਇਹਦਾ ਮਤਲਬ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ ਇਹ ਹਰਜੋਤ ਬੈਂਸ ਤੇ ਆ ਪੰਜਾਬ ਦੇ ਕੈਬਨਟ ਕਿਉਂ ਰੱਖੇ ਆ ਕਿਉਂ ਨਹੀਂ ਇਹਨਾਂ ਦਾ ਇਹਨੂੰ ਕੱਢ ਕੇ ਅੰਦਰ ਕੀ ਅਨੁਸਰਤੀਫਾ ਲਦਾ ਜਾਂਦਾ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਆਪਣੇ ਕੌਣ ਹੈ ਤੇ ਬਾਹਰ ਕੌਣ ਹੈ ਕਾਂਗਰਸ ਦੇ ਸਮੇਂ ਚ ਦਰਬਾਰ ਸਾਹਿਬ ਦੇ ਅੰਦਰ ਅੰਦਰ ਤੁਸੀਂ ਦੇਖੋ ਇੱਕ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਉਸ ਬੰਦੇ ਨੂੰ ਤੁਸੀਂ ਦੇਖ ਲਓ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਇਹਨਾਂ ਨੇ ਕਾਂਗਰਸ ਨੇ ਤੇ ਨਾਲ ਨਾਲ ਉਹਦਾ ਸਸਕਾਰ ਕਰਾਤਾ ਕੋਈ ਉਹਦਾ ਡੀਐਨਏ ਟੈਸਟ ਨਹੀਂ ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ ਉਵੇਂ ਹੀ ਤੁਸੀਂ ਦੇਖੋ ਪਿਛਲੇ ਸਾਢੇ 3 ਸਾਲਾਂ 'ਚ ਸੁਲਤਾਨਪੁਰ ਲੋਧੀ ਪੁਲਿਸ 'ਤੇ ਬੇਅਦਬੀ ਕਿਹ ਚੜੂ ਵਾਲੇ ਨੇ ਮੈਂ ਦੇਖ ਰਿਹਾ ਸੀ ਤਕਰੀਬਨ 100 ਬੇਅਦਬੀਆਂ ਪਿਛਲੇ 5 ਸਾਲਾਂ 'ਚ ਹੋਈਆਂ ਕਿਸੇ 'ਤੇ ਕੋਈ ਕਾਰਵਾਈ ਨਹੀਂ ਮੈਨੂੰ ਦੁੱਖ ਹੁੰਦਾ ਹੈ ਕਿ ਹਲੇ ਵੀ ਉਹ ਸਿਆਸਤ ਕਰ ਰਹੇ ਹਲੇ ਵੀ ਡਰਾਮਾ ਕਰ ਰਹੇ ਹੈ ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੁਣ ਤਾਂ ਜਾਗ ਜਿਏ ਪਛਾਣੀਏ ਆਪਣੇ ਕੌਣ ਹੈ ਪਰਾਏ ਕੌਣ ਹੈ ਕਿਵੇਂ ਪੰਜਾਬ ਦੀ ਜਨਤਾ ਦੀ ਭਾਵਨਾ ਨੂੰ ਗੁੰਮਰਾਹ ਕਰਨ ਵਾਸਤੇ ਆ ਜੋ ਦੋਖੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕਿਵੇਂ ਝੂਠ ਬੋਲ ਕੇ ਡਰਾਮਾ ਕਰਕੇ ਸਾਰਾ ਆ ਡਰਾਮਾ ਕੀਤਾ ਕੱਲੀ ਸੱਤਾ ਲੈਣ ਵਾਸਤੇ ਸਰਕਾਰ ਬਣਾਉਣ ਵਾਸਤੇ ਤੇ ਗੁਰੂ ਸਾਹਿਬ ਦੀ ਪਰਮਾਤਮਾ ਦੀ ਵੇਦਵੀ ਤੱਕ ਕਰਨ ਤੇ ਹਟੇ ਨਹੀਂ ਆਪ ਕਰਾਈਆਂ ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜੀ ਇਨਕੁਆਇਰੀ ਹੋ ਜੂਗੀ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਹੈ ਆ ਵੇਦਵੀ ਪੰਜਾਬ ਚ ਕਰਨ ਤੇ ਸ਼ੁਰੂਆਤ ਚ ਸਾਰਾ ਇਹਨਾਂ ਨੇ ਪ੍ਰੋਗਰਾਮ ਹੋਣਾ ਹੈ ਕਿਉਂਕਿ ਇਨਾਂ ਦੀ ਸੋਚ ਹੈ ਇਨਾਂ ਦੀ ਸੋਚ ਰਹੀ ਹੈ ਕਿ ਕਿਸੇ ਹਾਲਤ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਆ ਤਾਂ ਐਸ ਕਰਕੇ ਇਹ ਆ ਨਹੀਂ ਕਰਨਗੇ ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਆ ਜਿਹੜੀਆਂ ਜੁਗੀਆਂ ਬੇਅਦਬੀਆਂ ਹੋਈ ਹੈ ਇੱਕ ਸਪੈਸ਼ਲ ਜੱਜ ਨੂੰ ਨੁਕ ਕੀਤਾ ਜਾਏ ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਕਿ ਆ ਬੇਅਦਬੀਆਂ ਸ਼ੁਰੂਆਤ ਉਹਦੇ ਬਾਅਦ ਜਿਹੜੀ ਫਾਲੋਅ ਅਪ ਹੋਈਆਂ ਬਿਆਦਬੀ ਹੋਈਆਂ ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀਆਂ ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਆ ਸਭ ਉਹਨਾਂ ਨੇ ਸ਼ੁਰੂ ਕੀਤਾ ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਝ ਕਿਹਾ ਆ ਪ੍ਰਗਟ ਸਿੰਘ ਦੀ ਵੀਡੀਓ ਹੈ ਜਿਹੜਾ ਤੁਸੀਂ ਪਲੇ ਕਰੋਗੇ ਚੁਕਿਤਿ ਸ਼੍ਰੀਆ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ ਤੇ ਇਹ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ ਦੇ ਰਿਹਾ ਰਿਐਲਿਟੀ ਇਹ ਹੈ ਸਰ ਸਰ ਮੈਂ ਆ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਇਆ ਵੀ ਯਾਰ ਸੱਚ ਬੋਲਿਓ ਬਹੁਤ ਆਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ ਦੇ ਰਿਹਾ ਰਿਐਲਿਟੀ ਇਹ ਹੈ ਆ ਦੂਜੀ ਗੱਲ ਹੁਣ ਆ ਦੇਖੋ ਸੋ ਕਿਰਨਾਵਾ ਪੋਲਟਿਕਸ ਤੇ ਹੋਈ ਹੈ ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਚਾਹ ਨਹੀਂਦਾ ਸਰ ਐਸਆਈਟੀਜ਼ ਬਣੀਆਂ ਮੇਰੇ ਖਿਆਲ ਅਕਿ ਜਿਹੜੀ ਐਸਆਈਟੀਜ਼ ਬਣੀਆਂ ਉਹਨਾਂ ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ ਉਹ ਕਦੀ ਵੀ ਸੀਰੀਅਸ ਨਹੀਂ ਸੀ ਹੋਇਆ ਸੋ ਦੀਸ ਵਿਸ ਫੁਲ ਕੰਪਲੀਟਲੀ ਐਕਸਰਸਾਈਜ਼ ਇਨਕਲੂਡਡ ਐਕਸਰਸਾਈਜ਼ ਐਕਸਰਸਾਈਜ਼ ਕੀਓ ਖਾਸ ਕਰਕੇ ਮੁੱਖਾਂ ਦੀਆਂ ਅੱਖਾਂ 'ਚ ਇਕੱਠਾ ਪਾਉਂਦਾ ਵਾਗਿਆ ਵੀਰਪੀਆਂ ਦੇ ਉੱਤੇ ਮੈਂ ਹੁਣ ਦੋਨਾਂ ਲੀਡਰ ਜਿਹੜੇ ਸੁਖੀ ਰੰਦਾਵਾ ਸਾਹਿਬ ਆ ਦੋਨੋਂ ਸਿੱਖ ਪਰਿਵਾਰ 'ਚ ਇਹਨਾਂ ਨੇ ਜਨਮ ਕੀਤਾ ਹੈ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ ਉਹਨਾਂ ਦਾ ਨਾਮ ਦੱਸੋ ਇਹਨਾਂ ਨੇ ਕੀਆ ਪ੍ਰਗਟ ਸਿੰਘ ਨੇ ਕਿਹਾ ਅਸੀਂ ਮੈਂ ਅਦਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ ਮੈਂ ਪਾਰਟੀ ਪ੍ਰੈਜ਼ੀਡੈਂਟ ਅਕਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਥੋੜੀ ਸਰਕਾਰ ਵਿੱਚ ਕਿਹਨੇ ਕਿਹਨੇ ਨਾਂ ਲੈ ਕੇ ਦੱਸੋ ਕਿਹਨੇ ਕਿਹਨੇ ਸਿਆਸਤ ਕੀਤੀ ਹੈ ਉਹਨਾਂ ਸੁਖੀਂਂ ਦਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ ਜੇ ਨਹੀਂ ਦੱਸਦੇ ਇਹਦਾ ਮਤਲਬ ਉਸ ਹਰਕਤ ਵਿੱਚ ਆ ਆਪ ਇਸੇ ਦਾਰ ਦੇਖੋ ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ ਹੈ ਵਿਧ ਬੀਆ ਉਤੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਮੈਂ ਅੱਜ ਪ੍ਰੈਜ਼ੀਡੈਂਟ ਕਹ ਰਿਆਂ ਹਾਂ ਜ਼ਿੰਦਗੀ ਪਰ ਕਿਤੇ ਵੀ ਸਿਆਸਤ ਅਸੀਂ ਇਹ ਜੇ ਕੰਮ ਨਾ ਕੀਤੀਆਂ ਨਾ ਕਰਾਂਗੇ ਅਸੀਂ ਪਹਿਲੇ ਦਿਨ ਤੋਂ ਲੱਗੇ ਸੀ ਦੁਸ਼ਮਣਾਂ ਨੂੰ ਦੋਸ਼ੀਆਂ ਨੂੰ ਫੜਨ ਵਾਸਤੇ ਆ ਇਹਨਾਂ ਨੇ ਰੋਕਿਆ ਆ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ ਨੂੰ ਪਤਾ ਸੀ ਸਾਰੇ ਪੋਰ ਖੁੱਲ ਜਾਣੇ ਸਾਰੇ ਕਿ ਸੀਬੀਆਂ ਨੂੰ ਭੇਜ ਦੋ ਕਿ ਇਹਨਾਂ ਤੋਂ ਕੱਢ ਦਿਓ ਇਹਨਾਂ ਦੇ ਹੱਥੋਂ ਕੱਢ ਦਿਓ ਸਾਡੇ ਕੋਲੇ ਇੱਕ ਦੋ ਕੇਸ ਰਹਿ ਗਏ ਸੀ ਇੱਕ ਮੋਗੇ ਦਾ ਇੱਕ ਮਲੇਰ ਕੋਟਲੇ ਵਾਲਾ ਆ ਜਿਹੜੀ ਮਲੇਰ ਕੋਟਲੇ ਆ ਜਿਹੜੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ ਜਿਹੜੇ ਸਾਥੋਂ ਲੈ ਕੇ ਗਏ ਸੀ ਸਾਰੇ ਕੇਸ ਅੱਜ ਰੁੱਲ ਰਹੇ ਹੈ ਤੇ ਕੋਈ ਦੋਸ਼ੀ ਸਾਰੇ ਬਾਹਰ ਅਸਲੀ ਦੋਸ਼ੇ ਨੂੰ ਫੜਿਆ ਨਹੀਂ ਕਿਉਂਕਿ ਆ ਸਾਰੀ ਸਿਆਸਤ ਐਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ ਪਛਾਣੀਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ ਆ ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ ਕੋਈ ਸਵਾਲ ਬਾਦਲ ਸਾਹਿਬ ਜਦੋਂ ਤੁਹਾਡੀ ਗਵਰਨਮੈਂਟ ਸੀਗੀ ਅਹ ਉਹ ਕਿਹੜੀ ਤਾਕਤ ਸੀਗੀ ਜਿਹੜੀ ਤੁਹਾਨੂੰ ਰੋਕ ਰਹੀ ਸੀਗੀ ਕਿ ਜਾਂ ਤੁਹਾਡਾ ਇੰਟੈਲੀਜੈਂਸ ਫੇਲੀਅਰ ਸੀ ਤੁਹਾਡੀ ਗਵਰਨਮੈਂਟ ਦਾ ਕਿ ਉਹ 2.5 ਸਾਲਾਂ ਦੇ ਵਿੱਚ ਤੁਸੀਂ ਉਹਦੀ ਨਬਜ਼ ਨਹੀਂ ਫੜ ਸਕਦੇ ਤੁਸੀਂ ਕਹਿੰਦੇ ਹੋ ਪ੍ਰੀ ਬੇਅਦਬੀ ਕਿ ਤੁਹਾਡੀ ਸਰਕਾਰ ਦੇ ਵਿੱਚ ਬੇਅਦਬੀ ਤੇ ਜਦੋਂ ਬੇਅਦਬੀ ਹੋਈ ਡਿਊਰੇਸ਼ਨ ਡਿਊਰੇਸ਼ਨ ਜਦੋਂ ਬੇਅਦਬੀਆਂ ਹੋਈਆਂ ਅਸੀਂ ਇਮੀਡੀਏਟਲੀ ਅਸੀਂ ਐਕਸ਼ਨ ਤੇ ਆ ਗਏ ਤੁਸੀਂ ਦੇਖ ਲਿਆ ਉਦੋਂ ਜਾਂਦੇ ਹੋ ਕਿ ਸਾਰੀਆਂ ਸੜਕਾਂ ਨੂੰ ਰੋਕਣ ਲੱਗੇ ਆ ਕੈਪਟਨ ਅਮਰਿੰਦਰ ਸਿੰਘ ਝਾੜੂ ਵਾਲੇ ਆ ਦੇਖੋ ਸਾਰੇ ਰਾਸ਼ਟਰਪਤੀ ਤੋਂ ਲੈ ਕੇ ਗਵernਰ ਤੋਂ ਲੈ ਕੇ ਸਾਰਨ ਕਹਿਣ ਲੱਗੇ ਕਿ ਜੀ ਅਸੀਂ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਨਹੀਂ ਕਰਨ ਦੇਣੀ ਸਾਨੂੰ ਸੀਬੀਆ ਦਿਓ ਅਸੀਂ ਸਾਰੇ ਲੋਕਾਂ ਦੀ ਭਾਵਨਾ ਸਾਨੂੰ ਪਤਾ ਸੀ ਕਿ ਆ ਇਹਨਾਂ ਨੇ ਹੁਣ ਡੀਰੇਲ ਕਰਨਾ ਹੈ ਪਰ ਜਦੋਂ ਸਰਕਾਂ ਰੋਕ ਲੀਆਂ ਸਾਰਾ ਅਸੀਂ ਸੀਬੀਆ ਨੂੰ ਦੇ ਦਿੱਤੀ ਤੇ ਸੀਬੀਆ ਨੇ ਦੇਖੋ ਕੀ ਕੀ ਕੀਤਾ ਜਿਹੜੀਆਂ ਦੋ ਸਾਡੇ ਕੋਲੇ ਅਸੀਂ ਆਪ ਰੱਖੀਆਂ ਦੋਨਾਂ ਚ ਕਨਵਿਕਸ਼ਨ ਕਰਾਤੀਆਂ ਅੱਛਾ ਜਿਹੜਾ ਤੁਹਾਡੇ ਕੋਲ ਇਨਪੁੱਟ ਸੋਣੀਆਂ ਕਿਹੜੇ ਬੰਦੇ ਸੀ ਕਿਵੇਂ ਸੀ ਕੈਂਡੀ ਬ੍ਰੇਕਿੰਗ ਦਾ ਵਾਈਟ ਪੇਪਰ ਹੁੰਦਾ ਮੈਂ ਤਾਂ ਕਹਿਣਾ ਸਾਨੂੰ ਇਨਵੈਸਟੀਗੇਸ਼ਨ ਕਰਨੀ ਨਹੀਂ ਦਿੱਤੀ ਤੇ ਮੈਂ ਅੱਜ ਵੀ ਕਹਿਣਾ ਜਿਹੜੇ ਉਸ ਟਾਈਮ ਜੇ ਆ ਸਾਰਾ ਡਰਾਮਾ ਨਾ ਹੁੰਦਾ ਜਿਹੜਾ ਇਹਨਾਂ ਨੇ ਕੀਤਾ ਸੀ ਅੱਜ ਦਾਦੂਆ ਨੇ ਕਾਂਗਰਸ ਨੇ ਰਲ ਕੇ ਕਿਉਂਕਿ ਇਹਨਾਂ ਦਾ ਸਾਰਾ ਏਮ ਕੀ ਸੀ ਉਦੋਂ ਦੋਸ਼ੀਆਂ ਨੂੰ ਫੰਡਦਾ ਨਹੀਂ ਸੀ ਇਹਨਾਂ ਦਾ ਐਮਸੀ ਕਿ ਸਰਕਾਰ ਨੂੰ ਬਦਨਾਮ ਕਰੋ ਜੀ ਇਹਨਾਂ ਨੇ ਬਸ ਗਰੂ ਦੀ ਬੇਅਦਬੀ ਕਰਾਤੀ ਇਹ ਕਰਾਤੀ ਇਹਨਾਂ ਦਾ ਪੂਰਾ ਏਜੰਡਾ ਉਹ ਕਰਕੇ ਸਾਰਾ ਕੁਝ ਇਹਨਾਂ ਡੇਰੀਲ ਕਰਤਾ ਸਾਡੀ ਸਰਕਾਰੋ ਕਿ ਮੈਂ ਸੱਚਾਈ ਨਾ ਕਹਨਾ ਆ ਅਸਲੀ ਦੋਸ਼ੀਆਂ ਨੂੰ ਅਸੀਂ ਲੈ ਕੇ ਆਵਾਂਗੇ ਅਸਲੀ ਦੋਸ਼ੇ ਤੇ ਜਿਨ੍ਹਾਂ ਨੇ ਸਾਜ਼ਿਸ਼ ਹਿੱਸਾ ਲਿੱਤਾ ਹੈ ਜਿਨ੍ਹਾਂ ਨੇ ਇਹ ਬੇਅਦਬੀਆਂ ਨੂੰ ਪੋਲਿਟਿਕ ਕੀਤਾ ਉਹਨਾਂ ਸਾਰਿਆਂ ਦੀ ਲਿਸਟ ਵੀ ਸਾਹਮਣੇ ਕਰਾਂਗੇ ਪਰ ਉਹ ਤੋਂ ਪਹਿਲੇ ਮੈਂ ਬੇਨਤੀ ਕਰਨਾ ਚਾਹੁੰਦਾ ਹੈ ਸੁਖੀ ਰੰਦ ਆਵਾਜੀ ਨੂੰ ਤੇ ਪ੍ਰਗਟ ਸਿੰਘ ਨੂੰ ਜੇ ਤੁਹਾਡੇ ਤੇ ਹਿੰਮਤ ਹੈ ਜੇ ਤੁਸੀਂ ਸੱਚੇ ਗੁਰੂ ਨੂੰ ਸਿੱਖੋਂ ਜੇ ਤੁਸੀਂ ਕਹਿੰਦੇ ਹੋ ਕਿ ਅਰਦਾਸ ਕਰਕੇ ਅਸੀਂ ਕਿਤੇ ਝੂਠ ਨਹੀਂ ਬੋਲਦੇ ਐਸਾ ਸਿੱਖ ਫਿਰ ਨਾ ਦੱਸੋ ਗਾਂਦੀ ਤੁਸੀਂ ਕਹਿੰਦੇ ਬੇਅਦਬੀ ਬਾਤਾਂ ਹੁੰਦੀਆਂ ਦੱਸਹਾਉਂਦੀਆਂ ਆਂ ਤੇ ਸਰਕਾਰ ਵੀ ਕਿਦੋਂ ਬੇਅਦਬੀ ਹੁੰਦੀਆਂ ਲੌੜਾ ਪਿਆ ਘਰਨੇ ਲੱਗੇ ਵੀ ਯਾਰੇ ਹੋਏ ਸ਼ਰਕਾ ਹੁੰਦੀਆਂ ਜਦੋਂ ਬਾਅਦ ਚ ਬੇਅਦਬੀਆਂ ਫਿਰ ਕਿਉਂ ਨਹੀਂ ਪੁੱਛੋਇਆਗਾ ਅਸੀਂ ਨਾਲ ਦੇ ਨਾਲ ਉਹਦੇ ਬਾਅਦ ਜਿੰਨੇ ਆਏ ਅਸੀਂ ਦੋਸ਼ੀ ਫੜ ਲੇ ਅੰਮ੍ਰਿਤਸਰ ਜ਼ਿਲ੍ਹੇ ਛੋਈਆਂ ਉਹ ਤੋਂ ਹਾਂ ਸਾਰੇ ਦੋਸ਼ੀ ਫੜ ਲੇ ਸੀ ਪਰ ਉਹ ਉਹ ਪ੍ਰੈਸ ਨੇ ਉਹ ਇਕੱਲਾ ਏਜੰਡਾ ਰੱਖਿਆ ਬਰਗਾੜੀ ਤੇ ਇਹਨਾਂ ਨੇ ਉਹਨਾਂ ਨੇ ਪੋਲਿਟਿਕਸ ਕਰਕੇ ਇੰਨਾ ਹਾਈਲਾਈਟ ਕਰ ਦਿੱਤਾ ਹਲੇ ਤੱਕ ਤੁਸੀਂ ਦੇਖ ਲਓ ਮੇਰੇ ਕੋਲ ਲਿਸਟ ਹੈ ਆ ਲਿਸਟ ਹੈ ਤੁਸੀਂ ਤਰੀਕਾ ਦੇਖ ਲਓ ਕਿੰਨੀ ਲੰਬੀ ਲਿਸਟ ਹੈ ਕਿ ਹੁਣ ਜਦੋਂ ਬੇਅਦਬੀ ਹੁੰਦੀ ਹੈ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹੁਣ ਬੇਅਦਬੀ ਹੁੰਦੀ ਹੈ ਕਿਤੇ ਕਾਂਗਰਸ ਦਾ ਕੋਈ ਬੰਦਾ ਉਸ ਜਾ ਕੇ ਜਗਾ ਜਾਂਦਾ ਜਿੱਥੇ ਬੇਅਦਬੀ ਹੁੰਦੀ ਹੈ ਕਿਤੇ ਝਾੜੂ ਵਾਲੇ ਜਾਂਦੇ ਐ ਕਿਤੇ ਆ ਜਿਹੜੇ ਬਾਬੇ ਐ ਆ ਦਾਦੂ ਵਾਲ ਵਰਗੇ ਕਿਤੇ ਗਏ ਐ ਅਬ ਮੋਦਨ ਸੋਬੇਦਵੀ ਹੋਈਆਂ ਨਹੀਂ ਗਏ ਕਿਉਂ ਨਹੀਂ ਗਏ ਕਿਉਂਕਿ ਸਾਰ ਪਾਰਟ ਆਫ ਦਾ ਗੇਮ ਸੀ ਸਾਰੇ ਉਹਨਾਂ ਮਕਸਦ ਕੋ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੋ ਬਾਦਲ ਸਾਹਿਬ ਵੱਡੇ ਬੜੇ ਮਿਹਨਤ ਕਰਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾ ਰਹੇ ਸੀ ਸੜਕਾਂ ਬਣੀਆਂ ਜਾਂਦੀਆਂ ਸੀ 에어ਪੋਰਟ ਬਣ ਜਾਂਦੇ ਸੀ ਥਰਮਲ ਪਲਾਨਟ ਬਣ ਜਾਂਦੇ ਸੀ ਤੁਸੀਂ ਦੇਖ ਲਓ ਸ਼ਹਿਰਾਂ ਵਿੱਚ ਡਿਵੈਲਪਮੈਂਟ ਪਿੰਡਾਂ ਵਿੱਚ ਡਿਵੈਲਪਮੈਂਟ ਆ ਤੂਫਾਨ ਨੂੰ ਰੋਕਣ ਵਾਸਤੇ ਡਿਵੈਲਪਮੈਂਟ ਤੂਫਾਨ ਰੋਕਣ ਵਾਸਤੇ ਉਹਨਾਂ ਕਿਹਾ ਲੱਗ ਜੋ ਬੇਅਦਬੀ ਕਰੋ ਅੱਜ ਸਿਸਟਮ ਕਰਕੇ ਇੱਕ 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 ਰੀਜਨਲ ਪਾਰਟੀ ਗੁਰੂ ਨੂੰ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਦੇਖੋ ਉਹਨਾਂ ਨੇ ਬਦਨਾਮ ਕਰ ਦਿੱਤਾ ਕਿਹੜਿਆਂ ਨੇ ਜਿਹੜੇ ਗੁਰੂ ਘਰ ਨੂੰ ਟੌਣ ਵਾਲੇ ਆ ਜਿਹੜੇ ਬੇਅਦਬੀ ਕਰਨ ਵਾਲੇ ਮੈਂ ਹਰਮੰਦਰ ਸਾਹਿਬ ਤੁਸੀਂ ਦੇਖ ਲਓ ਦੇ ਅੰਦਰ ਬੇਅਦਬੀ ਹੋਈ ਤੁਸੀਂ ਉਹਦੀ ਇਨਕੁਆਰੀ ਅਜ ਤੱਕ ਨਹੀਂ ਹੋਈ ਆ ਸੁਲਤਾਨ ਪਰ ਲੋਧੀ ਇਹਨੇ ਭਗਵੰਤ ਮਾਨ ਨੇ ਪੁਲਿਸ ਪੇਸ਼ ਦੀ ਉਥੇ ਗੋਲੀਆਂ ਚਲਾਈਆਂ ਕੋਈ ਇਨਕੁਆਰੀ ਕੀਤੀ ਜਿੰਨੀਆਂ ਵੇਦ ਵੀ ਹੁਣ ਵੀ ਹੁੰਦੀਆਂ ਕੋਈ ਇਨਕੁਆਰੀ ਨਹੀਂ ਕਿਉਂਕਿ ਇੰਟਰਸਟ ਹੀ ਨਹੀਂ ਇਹਨਾਂ ਨੂੰ ਆ ਤਾਂ ਰੱਬ ਨੂੰ ਮੰਨਣ ਵਾਲੇ ਨਹੀਂ ਆ ਤਾਂ ਯੂਜ਼ ਕਰਨਾ ਚਾਹੁੰਦੇ ਆ ਕਿ ਸਾਡੀ ਕਿਵੇਂ ਨਾ ਕਿਵੇਂ ਸੱਤਾ ਆ ਜੇ ਪਰ ਪੰਜਾਬ ਦੀ ਜਨਤਾ ਹੁਣ ਸਮਝ ਗਈ ਹੈ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜਿਨ੍ਹਾਂ ਨੂੰ ਹਲੇ ਵੀ ਸ਼ੱਕ ਹੈ ਅੱਜ ਆ ਸਾਰੀਆਂ ਚੀਜ਼ਾਂ ਫਿਰ ਤੋਂ ਸੁਣੋ ਕੀ ਪ੍ਰਗਟ ਸਿੰਘ ਨੇ ਕਿਹਾ ਕੀ ਐਨੇ ਡਾਕਟਰ ਸੁਖੀਰ ਦਾਵ ਨੇ ਕਿਹਾ ਕੀ ਆ ਝਾੜੂ ਵਾਲੇ ਨੇ ਕੀਤਾ ਆ ਜਿਹੜੇ ਮਲੇਰ ਕੋਟਲੇ ਬੇਅਦਬੀ ਦੇ ਅੰਦਰ ਆਪਣੇ ਐਮਐਲਏ ਜਿਹੜਾ ਕਨਵਿਕਟਡ ਹੈ ਤੁਸੀਂ ਇਹ ਤੋਂ ਵੱਧ ਕੀ ਹੋ ਸਕਦਾ ਹੈ ਕਿ 30 ਤਰੀਕ ਨੂੰ ਕਨਵਿਕਸ਼ਨ ਹੈ ਸੈਸ਼ਨ ਜੱਜ ਕਹ ਦਿੰਦਾ ਕਿ ਇਹਨੂੰ ਕਨਵਰਟ ਕੀਤਾ ਜਾਂ سزا ਦਿੱਤੀ ਜਾਂਦੀ ਹੈ ਕਿ ਇਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਹੈ ਤੇ 15 ਦਿਨ ਬਾਅਦ ਉਹਨੂੰ ਐਮਐਲਏ ਦੀ ਟਿਕਟ ਦਿੱਤੀ ਜਾਂਦੀ ਹੈ ਤੇ 20 ਦਿਨ ਪਹਿਲੇ ਕੋਈ ਸ਼ੱਕ ਪੈ ਗਿਆ ਸੀ ਕਿ ਹੁਣ ਅੰਦਰ ਜਾਊਗਾ ਤੇ ਤੁਸੀਂ ਸਰਕਾਰ ਤੋਂ ਕੇਸ ਨੂੰ ਡਰਾਅ ਕਰ ਰਹੇ ਹੋ ਇਹ ਤੋਂ ਵੱਧ ਪ੍ਰੂਫ ਕੀ ਹੈ ਇੱਕ ਕੁਐਸਚਨ ਬਦਲ ਸਾਹਿਬ ਮੈਂ ਯਾਰ ਮੈਂ ਇੱਕ ਮਾ ਤੁਹਾਨੂੰ ਮੈਂ ਇਕਲ ਸੋ ਮੈਂ ਇਕਲ ਕਰਨਾ ਚਾਹਣਾ ਹੈ ਇੱਕ ਇੱਕ ਮਿੰਟ ਇੱਕ ਮਿੰਟ ਆਪਾਂ ਗੱਲ ਕਰ ਰਹੇ ਹੈ ਬੇਅਦਬੀ ਦੀ ਸੋ ਆਪਾਂ ਉਸ ਟਾਪਿਕ ਤੇ ਰਹੀ ਹੈ ਥੈਂਕ ਯੂ